ਦੁਨੀਆ ਦੇ 5 ਅਜੀਬੋ-ਗਰੀਬ ਕਪਲ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਨੰਬਰ 5 ਤੇ ਹੈ ਜੀ ਮੀਆਂ ਐਂਡ ਮਨਾਮੀ। ਇਸ ਵੀਡੀਓ ਨੂੰ ਦੇਖਣ ਤੇ ਇਹ ਲੜਕੀ ਇਸ ਇਨਸਾਨ ਦੇ ਸਾਹਮਣੇ ਇੱਕ ਛੋਟੀ ਜਿਹੀ ਲੱਗਦੀ ਹੈ, ਪਰ ਦੋਸਤੋ, ਇਹ ਪਤੀ ਪਤਨੀ ਹੈ। ਖੂਬਸੂਰਤ ਦਿਖਾਈ ਦੇਣ ਵਾਲੀ ਇਹ ਲੜਕੀ ਮੀਆਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਫਿਲੀਪੀਨਜ਼ ਦੇ ਵਿੱਚ ਰਹਿਣ ਵਾਲੀ ਮੀਆਂ ਦੀ ਮੁਲਾਕਾਤ ਅਮਰੀਕਾ ਦੇ ਵਿੱਚ ਮੁਨਾਮੀ ਦੇ ਨਾਲ ਹੋਈ ਸੀ। ਮੁਨਾਮੀ ਅਮਰੀਕਾ ਤੋਂ ਫਿਲੀਪੀਨਜ਼ ਘੁੰਮਣ ਗਏ ਸੀ। ਮੀਆਂ ਦਾ ਕਹਿਣਾ ਹੈ ਕਿ ਮੈਂ ਆਪਣੇ ਪਤੀ ਤੋਂ ਭਲਾ ਹੀ ਛੋਟੀ ਦਿਖਾਈ ਦਿੰਦੀ ਹਾਂ, ਪਰ ਮੈਂ ਆਪਣੇ ਪਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਅਤੇ ਮੇਰੇ ਪਤੀ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਲੋਕਾਂ ਦੇ ਕਹਿਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਸ ਦਾ ਸਾਡੇ ਰਿਸ਼ਤੇ ਉੱਪਰ ਕੋਈ ਅਸਰ ਨਹੀਂ ਪੈਂਦਾ ਅਤੇ ਅੱਜ ਇਹ ਇੱਕ ਦੂਜੇ ਦੇ ਨਾਲ ਬਹੁਤ ਜ਼ਿਆਦਾ ਖੁਸ਼ ਨੇ। ਨੰਬਰ 4 ਤੇ ਆਉਂਦੇ ਨੇ ਜੀ ਨਾਕਾ ਐਂਡ ਡੋਮ। ਹੁਣ ਤੁਸੀਂ ਇਸ ਕਪਲ ਨੂੰ ਦੇਖੋ, ਇਹਨਾਂ ਨੂੰ ਦੇਖ ਕੇ ਤੁਹਾਨੂੰ ਇੰਜ ਲੱਗੇਗਾ ਕਿ ਇਹ ਪਤੀ ਪਤਨੀ ਕਦੇ ਵੀ ਨਹੀਂ ਹੋਣਗੇ, ਪਰ ਦੋਸਤੋ, ਇਹ ਪਤੀ ਪਤਨੀ ਹੈ। ਦਰਅਸਲ ਫਰਾਂਸ ਦੇ ਰਹਿਣ ਵਾਲੇ ਡੋਮ ਦੀ ਮੁਲਾਕਾਤ ਕਾਂਗੋ ਦੇ ਵਿੱਚ ਰਹਿਣ ਵਾਲੀ ਨਾਕਾ ਦੇ ਨਾਲ ਮੁਲਾਕਾਤ ਹੋਈ ਸੀ। ਇਸ ਤੋਂ ਬਾਅਦ ਦੋਨਾਂ ਨੇ ਇੱਕ ਦੂਜੇ ਨੂੰ 3 ਸਾਲ ਦੇ ਲਈ ਡੇਟ ਕੀਤਾ। ਇਸ ਤੋਂ ਬਾਅਦ ਦੋਨਾਂ ਨੇ ਆਪਣੀ ਰਿਸ਼ਤੇਦਾਰਾਂ ਦੀ ਮੌਜੂਦਗੀ ਦੇ ਵਿੱਚ ਮੈਰਿਜ ਕਰਾ ਲਈ। ਟੌਮ ਤੋਂ ਜਦੋਂ ਪੁੱਛਿਆ ਗਿਆ ਕਿ ਉਸਨੇ ਕਾਂਗੋ ਦੀ ਇੱਕ ਰਹਿਣ ਵਾਲੀ ਬਲੈਕ ਲੜਕੀ ਦੇ ਨਾਲ ਸ਼ਾਦੀ ਕਿਉਂ ਕੀਤੀ, ਤਾਂ ਡੋਮ ਨੇ ਕਿਹਾ, ਕਿਸੇ ਇਨਸਾਨ ਦੀ ਖੂਬਸੂਰਤੀ ਉਸਦੇ ਚਿਹਰੇ ਦੇ ਉੱਪਰ ਨਹੀਂ ਹੁੰਦੀ, ਬਲਕਿ ਕਿਸੇ ਇਨਸਾਨ ਦੀ ਖੂਬਸੂਰਤੀ ਉਸਦੇ ਵਿਚਾਰਾਂ ਤੋਂ ਹੁੰਦੀ ਹੈ। ਮੇਰੀ ਪਤਨੀ ਨਾਕਾ ਦਾ ਵਿਚਾਰ ਅਤੇ ਦਿਲ ਦੂਸਰਿਆਂ ਦੇ ਪ੍ਰਤੀ ਕਾਫੀ ਵਧੀਆ ਹੈ। ਕੋਈ ਵੀ ਇਨਸਾਨ ਆਪਣੇ ਰੰਗ ਤੋਂ ਨਹੀਂ, ਆਪਣੇ ਵਿਚਾਰਾਂ ਤੋਂ ਚੰਗਾ ਹੁੰਦਾ ਹੈ। ਭਲਾ ਹੀ ਮੇਰੀ ਪਤਨੀ ਕਾਲੀ ਦਿਖਾਈ ਦਿੰਦੀ ਹੈ, ਪਰ ਉਸ ਦਾ ਸੁਭਾਅ ਬਹੁਤ ਚੰਗਾ ਹੈ, ਪਰ ਅਸੀਂ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਨੰਬਰ 3 ਤੇ ਆਉਂਦੇ ਨੇ ਜੀ Jerome and Jasmine, Deja, Tisha and baby Jess. ਹੁਣ ਤੁਸੀਂ ਜਿਸ ਇਨਸਾਨ ਨੂੰ ਦੇਖ ਰਹੇ ਹੋ, ਉਹ ਅਮਰੀਕਾ ਦੇ ਅਲਬਾਮਾ ਦਾ ਰਹਿਣ ਵਾਲਾ ਹੈ ਅਤੇ ਇਸ ਦਾ ਨਾਮ ਜੈਰੋਮ ਹੈ, ਜਿਸ ਨੇ ਇੱਕ ਨਹੀਂ ਚਾਰ ਚਾਰ ਲੜਕੀਆਂ ਦੇ ਨਾਲ ਮੈਰਿਜ ਕੀਤੀ ਹੈ। ਜੈਰੋਮ ਨੇ ਸਭ ਤੋਂ ਪਹਿਲਾਂ ਜੈਸਮੀਨ ਦੇ ਨਾਲ ਮੈਰਿਜ ਕੀਤੀ, ਜਿਸ ਤੋਂ ਬਾਅਦ ਜੈਰੋਮ ਨੇ ਹੋਰ 3 ਲੜਕੀਆਂ ਦੇ ਨਾਲ ਮੈਰਿਜ ਕੀਤੀ। ਜੈਰੋਮ ਦਾ ਕਹਿਣਾ ਹੈ ਕਿ ਮੇਰੀ ਚਾਰੋਂ ਪਤਨੀਆਂ ਅਲੱਗ-ਅਲੱਗ ਬੈੱਡਰੂਮ ਦੇ ਵਿੱਚ ਸੌਂਦੀਆਂ ਨੇ ਅਤੇ ਮੇਰੇ ਨਾਲ ਸੌਣ ਦੇ ਲਈ ਆਪਣਾ ਨੰਬਰ ਆਉਣ ਦਾ ਇੰਤਜ਼ਾਰ ਕਰਦੀਆਂ ਨੇ। ਜੈਰੋਮ ਦੀਆਂ ਚਾਰੋਂ ਪਤਨੀਆਂ ਦਾ ਵੀ ਕਹਿਣਾ ਹੈ ਕਿ ਇਹ ਸਾਡੀ ਦੇਖਭਾਲ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ ਅਤੇ ਸਾਡਾ ਧਿਆਨ ਰੱਖਦੇ ਨੇ, ਆਪਸ ਦੇ ਵਿੱਚ ਲੜਾਈ ਦਾ ਕੋਈ ਵੀ ਸਵਾਲ ਨਹੀਂ ਪੈਦਾ ਹੁੰਦਾ। ਨੰਬਰ 2 ਤੇ ਆਉਂਦੇ ਨੇ ਜੀ ਲਸਾਇਆ ਐਂਡ ਮਿਸਾਈ। ਹੁਣ ਤੁਸੀਂ ਇਸ ਕਪਲ ਨੂੰ ਦੇਖੋ, ਤੁਹਾਨੂੰ ਦੇਖ ਕੇ ਯਕੀਨ ਹੀ ਨਹੀਂ ਹੋਵੇਗਾ ਕਿ ਇੱਕ ਪਤੀ ਪਤਨੀ ਨੇ, ਪਰ ਦੋਸਤੋ, ਇਹ ਪਤੀ ਪਤਨੀ ਹੀ ਹੈ। ਦਰਅਸਲ ਆਸਟ੍ਰੇਲੀਆ ਦੀ ਰਹਿਣ ਵਾਲੀ ਇਸਾਇਆ ਦੀ ਮੁਲਾਕਾਤ ਤੰਜ਼ਾਨੀਆ ਦੇ ਮਸਾਈ ਦੇ ਨਾਲ ਹੋਈ ਸੀ। ਇਹ ਔਰਤ ਆਸਟ੍ਰੇਲੀਆ ਤੋਂ ਤੰਜ਼ਾਨੀਆ ਘੁੰਮਣ ਗਈ ਸੀ। ਜਦੋਂ ਪਹਿਲੀ ਵਾਰ ਇਸਾਇਆ ਨੇ ਮਸਾਈ ਨੂੰ ਦੇਖਿਆ ਤਾਂ ਪਹਿਲੀ ਹੀ ਨਜ਼ਰ ਦੇ ਵਿੱਚ ਇਸਾਇਆ ਨੂੰ ਮਸਾਈ ਦੇ ਨਾਲ ਪਿਆਰ ਹੋ ਗਿਆ। ਇਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਨਾਲ ਮੈਰਿਜ ਕਰਵਾ ਲਈ। ਇਸਾਇਆ ਦਾ ਕਹਿਣਾ ਹੈ ਕਿ ਜਦੋਂ ਮੈਂ ਮਸਾਈ ਨੂੰ ਪਹਿਲੀ ਵਾਰੀ ਪਿਆਰ ਦਾ ਇਜ਼ਹਾਰ ਕੀਤਾ ਤਾਂ ਉਹਨਾਂ ਨੇ ਮੈਰਿਜ ਦੇ ਲਈ ਹਾਂ ਕਰ ਦਿੱਤੀ। ਇਹ ਲੋਕ ਦਿਖਣ ਦੇ ਵਿੱਚ ਹੀ ਕਾਲੇ ਹੁੰਦੇ ਨੇ, ਪਰ ਇਹਨਾਂ ਦਾ ਦਿਲ ਅਤੇ ਸੁਭਾਅ ਬਹੁਤ ਚੰਗਾ ਹੁੰਦਾ ਹੈ ਅਤੇ ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਅਤੇ ਅੱਜ ਇੱਕ ਦੂਜੇ ਦੇ ਨਾਲ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ। ਨੰਬਰ 1 ਤੇ ਆਉਂਦੇ ਜੀ ਐਲਗਰਾ ਤੇ ਡਾਇਸਨ। ਦੋਸਤੋ, ਹੁਣ ਤੁਸੀਂ ਇਸ ਮਹਿਲਾ ਨੂੰ ਦੇਖੋ। ਇਸ ਮਹਿਲਾ ਦਾ ਨਾਮ ਐਲਗਰਾ ਹੈ ਅਤੇ ਇਹ ਆਪਣੀ ਵੱਡੀ ਬ੍ਰੈਸਟ ਹੋਣ ਦੇ ਕਾਰਨ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀ ਹੈ। ਐਲਗਰਾ ਦੀ ਬ੍ਰੈਸਟ ਵੱਡੀ ਹੋਣ ਕਾਰਨ ਇਸ ਨੂੰ ਚੱਲਣ ਫਿਰਨ ਦੇ ਵਿੱਚ ਵੀ ਕਈ ਵਾਰ ਦਿੱਕਤ ਆਉਂਦੀ ਹੈ, ਪਰ ਹੌਲੀ-ਹੌਲੀ ਐਲਗਰਾ ਨੇ ਆਪਣੀ ਬ੍ਰੈਸਟ ਦੇ ਨਾਲ ਖੁਸ਼ ਰਹਿਣਾ ਸਿੱਖ ਲਿਆ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਰਹਿਣ ਵਾਲੀ ਐਲਗਰਾ ਦੀ ਮੁਲਾਕਾਤ ਇੱਕ ਸ਼ੋਅ ਦੇ ਵਿੱਚ ਡਾਇਸਨ ਦੇ ਨਾਲ ਹੋਈ ਸੀ। ਡਾਇਸਨ ਨੇ ਜਦੋਂ ਐਲਗਰਾ ਨੂੰ ਪਹਿਲੀ ਵਾਰੀ ਦੇਖਿਆ ਤਾਂ ਉਹ ਉਹਨਾਂ ਦੇ ਪਿਆਰ ਦੇ ਵਿੱਚ ਪੈ ਗਿਆ। ਡਾਇਸਨ ਦਾ ਕਹਿਣਾ ਹੈ ਕਿ ਐਲਗਰਾ ਦੇ ਬ੍ਰੈਸਟ ਭਲਾਂ ਹੀ ਵੱਡੇ ਨੇ, ਪਰ ਉਹਨਾਂ ਦਾ ਦਿਲ ਬਹੁਤ ਚੰਗਾ ਹੈ। ਪਰ ਅੱਜ ਐਲਗਰਾ ਤੇ ਡਾਇਸਨ ਖੁਸ਼ਹਾਲ ਜ਼ਿੰਦਗੀ ਜੀ ਰਹੇ ਨੇ।